ਕੈਬਨਿਟ ਮੰਤਰੀ ਪੰਜਾਬ Lal Chand Kataruchak ਦੇ ਵੱਲੋਂ ਵਾਈਟ ਮੈਡੀਕਲ ਕਾਲਜ Pathankot ਵਿਖੇ ਇੱਕ ਸਮਾਰੋਹ ਦੌਰਾਨ ਨਵੇਂ ਬਣਾਏ Oxygen Plant ਦਾ ਉਦਘਾਟਨ ਕੀਤਾ ਗਿਆ। ਇਸ ਦੌਰਾਨ chairman white medical college Swaran Salaria ਵੀ ਮੌਕੇ ਦੇ ਉੱਤੇ ਮੌਜੂਦ ਰਹੇ, ਜਿਨ੍ਹਾਂ ਵੱਲੋਂ ਕੈਬਨਿਟ ਮੰਤਰੀ ਦਾ ਸਵਾਗਤ ਕੀਤਾ ਗਿਆ। ਉੱਥੇ ਹੀ ਗੱਲਬਾਤ ਕਰਦਿਆਂ ਕੈਬਨਿਟ ਮੰਤਰੀ Lal Chand Kataruchak ਨੇ ਕਿਹਾ ਕਿ ਅੱਜ ਬਹੁਤ ਹੀ ਇਤਿਹਾਸਕ ਦਿਨ ਹੈ ਕਿ ਇਸ ਕਾਲਜ ਦੇ ਵਿੱਚ Oxygen Plant ਦਾ ਉਦਘਾਟਨ ਕੀਤਾ ਗਿਆ। ਉਹਨਾਂ ਨੇ ਕਿਹਾ ਕਿ Oxygen Plant ਸਮੇਂ ਦੀ ਲੋੜ ਹੈ, ਜੋ ਕਿ ਕਾਲਜ ਦੇ ਵੱਲੋਂ ਆਪਣਾ ਫਰਜ਼ ਸਮਝਦੇ ਹੋਇਆਂ ਲਗਾਇਆ ਗਿਆ ਹੈ।
ਅੱਜ ਬੜਾ ਮੈਂ ਸਮਝਦਾ ਵੀ ਇੱਕ ਹਿਸਟੋਰੀਕਲ ਡੇ ਹੈ ਔਰ ਵਾਈਟ ਮੈਡੀਕਲ ਕਾਲਜ ਬੰਧਾਣੀ ਦੇ ਅੰਦਰ, ਬੁੰਗਲ ਦੇ ਅੰਦਰ ਅੱਜ ਇੱਕ ਬਹੁਤ ਹੀ ਸ਼ਾਨਦਾਰ ਤੇ ਮੈਂ ਸਮਝਦਾ ਵੀ ਜਿਹੜੀ ਸਮੇਂ ਦੀ ਲੋੜ ਹੈ ਉਹ ਪਲਾਂਟ ਦਾ ਅੱਜ ਇੱਥੇ ਉਦਘਾਟਨ ਕੀਤਾ ਗਿਆ। ਔਰ Oxygen Plant ਜਿਹੜਾ ਲਗਭਗ ਇਹ ਤੀਜਾ ਚੌਥਾ ਪਲਾਂਟ ਹੈ ਪੰਜਾਬ ਦੇ ਅੰਦਰ, ਔਰ ਮੇਰੇ ਲਈ ਖੁਸ਼ੀ ਦੀ ਗੱਲ ਹੈ ਕਿ ਮੈਂ ਇਸ ਇਵੈਂਟ ਦਾ ਪਾਰਟ ਹਾਂ। ਅਤੇ ਲਗਭਗ ਬਾਰਾਂ ਸੌ ਸਿਲੰਡਰ ਚੌਵੀ ਘੰਟੇ ਜਿਹੜੇ ਆ ਉਹ ਇੱਥੇ ਅਵੇਲੇਬਲ ਮਿਲਣਗੇ। ਸੋ ਜਿਹੜੀ ਮੈਡੀਕਲ ਕਾਲਜ ਦੀ, ਹਸਪੀਟਲ ਦੀ ਲੋੜ ਹੈ ਆਕਸੀਜਨ ਨੂੰ ਲੈ ਕੇ, ਨਾ ਕੇਵਲ ਉਹਦੀ ਪੂਰਤੀ ਕਰੇਗਾ ਬਲਕਿ ਕਿਸੇ ਐਮਰਜੈਂਸੀ ਵੇਲੇ ਵੀ ਸੁਸਾਇਟੀ ਦੇ ਅੰਦਰ ਕਿਤੇ ਵੀ ਲੋੜ ਪੈ ਸਕਦੀ ਹੈ, ਉਹਨੂੰ ਵੀ ਇਹ ਉਹਦੀ ਪੂਰਤੀ ਕਰਨਗੇ। ਸੋ ਅੱਜ ਮੇਰੇ ਵੱਡੇ ਭਰਾ ਔਰ ਤੁਹਾਡੇ ਸਾਰਿਆਂ ਦੇ ਕੋਈ ਪਹਿਚਾਣ ਦੇ ਮੁਹਤਾਜ ਨਹੀਂ, Swaran Salaria ਜੀ, ਜਿਹੜੇ ਓਨਰ ਵੀ ਨੇ ਔਰ ਇਹਨੂੰ ਲੀਡ ਵੀ ਉਹ ਕਰਦੇ ਨੇ, ਉਹਨਾਂ ਨੇ ਅੱਜ ਬੜਾ ਮੈਂ ਸਮਝਦਾ ਵੀ ਇੱਕ ਵੱਡਾ ਇੱਥੇ ਇੱਕ ਲੋੜ ਜਿਹੜੀ ਮੈਂ ਸਮਝਦਾ ਆਮ ਤੌਰ 'ਤੇ ਹੁੰਦੀ ਹੈ ਕਿਸੇ ਉਸ ਵੇਲੇ ਮਨੁੱਖ ਨੂੰ ਜਦੋਂ ਜ਼ਿੰਦਗੀ ਦੀਆਂ ਸਾਹਾਂ ਗਿਣ ਰਿਹਾ ਹੁੰਦਾ, ਤਾਂ ਇਹ ਇੱਕ ਜਿਹੜੀ ਮੈਂ ਸਮਝਦਾ ਵੀ ਅੱਜ ਬੜਾ ਇਤਿਹਾਸਕ ਜਿਹੜਾ ਮੌਕਾ। ਸੋ ਇੱਥੇ ਜਿਹੜਾ ਵੀ ਕੋਈ ਮਰੀਜ਼ ਆਵੇ, ਮੇਰੀਆਂ ਦੁਆਵਾਂ ਨੇ ਉਹ ਤੰਦਰੁਸਤ ਹੋ ਕੇ ਜਾਵੇ, ਉਹਦੀਆਂ ਆਸਾਂ ਉਮੀਦਾਂ ਜੋ ਇੱਥੇ ਲੈ ਕੇ ਆਉਂਦਾ ਉਹ ਪੂਰੀਆਂ ਹੋਣ। ਸੋ ਤੁਹਾਨੂੰ ਵੀ ਸਭ ਨੂੰ ਮੀਡੀਆ ਦੇ ਰਾਹੀਂ ਮੈਂ ਲੋਕਾਂ ਨੂੰ ਇਸ ਗੱਲ ਦੇ ਲਈ ਮੁਬਾਰਕਬਾਦ ਦੇ ਰਿਹਾ ਕਿ ਉਹ ਇੱਥੇ ਆ ਕੇ ਆਪਣਾ ਜਿੱਥੇ ਇਲਾਜ ਵੀ ਕਰਾਉਣ, ਬਿਹਤਰ ਇਲਾਜ ਦੇ ਪ੍ਰਬੰਧ ਵੀ ਨੇ, ਅਤੇ ਨਾਲ ਦੀ ਨਾਲ ਜਿਹੜੀ ਐਮਰਜੈਂਸੀ ਮੈਂ ਸਮਝਦਾ ਵੀ ਇੱਕ ਲੋੜ ਹੁੰਦੀ ਹੈ, ਉਹ ਹੁਣ ਅੱਗੇ ਪਿੱਛੇ ਜਾਣ ਦੀ ਲੋੜ ਨਹੀਂ, ਇੱਥੇ ਹੀ ਉਹ ਲੋੜ ਦੀ ਪੂਰਤੀ ਹੋਏਗੀ। ਸੋ ਵਧੀਆ।
ਸਰ, ਕੋਵਿਡ ਦੇ ਦੌਰਾਨ ਬਹੁਤ ਵ- ਵੱਡੀ ਜਿਹੜੀ ਕਿੱਲਤ ਰਹੀ ਸੀਗੀ ਆਕਸੀਜਨ ਦੀ, ਤੁਹਾਨੂੰ ਲੱਗਦਾ ਕਿ ਇਹ ਪਲਾਂਟ ਲੋਕਾਂ ਲਈ ਸਹਾਇਕ ਰਹੇਗਾ? ਔਰ ਉਸ ਵਕਤ ਵਾਈਟ ਮੈਡੀਕਲ ਕਾਲਜ ਨੇ ਵੀ ਬਹੁਤ ਵੱਡਾ ਵਾਈਟਲ ਰੋਲ ਪਲੇ ਕੀਤਾ ਸੀਗਾ ਲੋਕਾਂ ਦੀ ਸੇਵਾ ਕਰਕੇ।
ਨਹੀਂ, ਲਾਜ਼ਮੀ। ਮੈਂ ਤਾਂ ਅਕਸਰ ਹੀ ਕਈ ਵਾਰੀ ਕਹਿੰਦਾ ਹੁੰਦਾ ਵੀ ਕੋਵਿਡ ਨੇ ਸਾਨੂੰ ਬਹੁਤ ਕੁਝ ਸਿਖਾਇਆ। ਕੋਵਿਡ ਨੇ ਮਨੁੱਖ ਨੂੰ ਇਹ ਦਰਸਾ ਦਿੱਤਾ ਵੀ ਕੁਦਰਤ ਵੀ ਆਪਣੇ ਆਪ 'ਚ ਕੋਈ ਚੀਜ਼ ਹੈਗੀ ਹੈ। ਸੋ ਸਾਨੂੰ ਮੈਂ ਇੱਕ ਹੋਰ ਵੀ ਗੱਲ ਅੱਜ ਨਾਲ ਕਹਾਂਗਾ ਵੀ ਪਲਾਂਟੇਸ਼ਨ ਦੇ ਉੱਤੇ ਵੀ ਵੱਧ ਤੋਂ ਵੱਧ ਜ਼ੋਰ ਦੇਣਾ ਚਾਹੀਦਾ। ਜਿਹੜੀ ਨੈਚੁਰਲ ਹਵਾ ਜਾਂ ਨੈਚੁਰਲ ਜਿਹੜਾ ਇਨਵਾਇਰਮੈਂਟ ਹੈ, ਉਹ ਜਿੰਨਾ ਦੂਸ਼ਿਤ ਹੋਣ ਤੋਂ ਅਸੀਂ ਬਚਾਵਾਂਗੇ, ਅਸੀਂ ਬਿਮਾਰੀਆਂ ਤੋਂ ਵੀ ਬਚਾਂਗੇ। ਔਰ ਮੈਂ ਇਸ ਮੌਕੇ ਇਹ ਵੀ ਗੱਲ ਨਾਲ ਜੋੜਨੀ ਚਾਹੁੰਦਾ, ਸੋ ਮੈਂ ਸਮਝਦਾ ਵੀ ਭਵਿੱਖ ਦੇ ਅੰਦਰ ਜਿੰਨੀਆਂ ਵੀ ਕੋਈ ਚੁਣੌਤੀਆਂ ਨੇ ਮਨੁੱਖੀ ਸਮਾਜ ਨੂੰ, ਜ਼ਿੰਦਗੀ ਨੂੰ, ਸਾਹਾਂ ਨੂੰ, ਉਹ ਚੁਣੌਤੀਆਂ ਨੂੰ ਮਤਲਬ ਜਿਹੜਾ ਆ ਉਹ ਟਾਈਮ ਟਾਈਮ ਦੇ ਉੱਤੇ, ਕਿਉਂਕਿ ਸਭ ਸੁਸਾਇਟੀ ਅਪਡੇਟ ਹੁੰਦੀ ਹੈ। ਸੋ ਅੱਜ ਇਹ ਮੈਂ ਸਮਝਦਾ ਵੀ ਇੱਕ ਵੱਡੀ ਅਪਡੇਟ ਹੈ ਕਿ ਜਿਹੜਾ ਇੱਥੇ ਇਹ ਪਲਾਂਟ ਲੱਗਾ।
ਅੱਜ ਜਿਹੜਾ ਸਭ ਤੋਂ ਵੱਡਾ ਸਾਡਾ Oxygen Plant ਹੈ, ਐਬਸੋਲੂਟਲੀ ਨਿਊ ਵਨ, ਅਸੀਂ ਅੱਜ ਸਟਾਰਟ ਕੀਤਾ ਹੈ ਔਰ ਇਹਨਾਂ ਦੇ ਹੱਥੋਂ ਸਟਾਰਟ ਹੋਇਆ। ਔਰ ਮੈਨੂੰ ਪੂਰਾ ਯਕੀਨ ਹੈ ਕਿ ਇਸ ਹਲਕੇ ਨੂੰ ਆਕਸੀਜਨ ਦੀ ਬਹੁਤ ਬੜੀ ਜ਼ਰੂਰਤ ਹੈ, ਕਿਉਂਕਿ ਇੱਕੋ ਹੀ ਫੈਕਟਰੀ ਹੈਗੀ ਹੈ, ਜੇ ਉਹ ਕਿਤੇ ਬੰਦ ਹੋ ਜਾਂਦੀ ਹੈ ਤਾਂ ਉਹਦੇ ਬਾਅਦ ਆਕਸੀਜਨ ਬਿਲਕੁਲ ਕਿਸੇ ਨੂੰ ਮਿਲਦੀ ਹੈ ਨਹੀਂ। ਤੇ ਹੁਣ ਬਾਰਾਂ ਸੌ cylinder at any given time ਤੁਹਾਡੇ ਕੋਲ ਇੱਥੇ ਅਵੇਲੇਬਲ ਹੈ ਨਾ। ਬਾਰਾਂ ਸੌ ਸਿਲੰਡਰ ਵਾਸਤੇ ਮਤਲਬ ਹੈ ਅਸੀਂ ਪੰਜ ਸੌ ਬੈੱਡ, ਸਾਢੇ ਸੱਤ ਸੌ ਬੈੱਡ ਦਾ ਹਸਪੀਟਲ ਹੈ ਤੇ ਕੋਈ ਪ੍ਰੋਬਲਮ ਨਹੀਂ ਹੋਏ, ਭਗਵਾਨ ਨਾ ਕਰੇ ਕਿ ਜ਼ਿੰਦਗੀ 'ਚ ਕਿਸੇ ਨੂੰ ਇੱਦਾਂ ਦੀ ਜ਼ਰੂਰਤ ਪੈ ਜਾਏ ਤੇ ਚੰਗੇ ਤਰੀਕੇ ਨਾਲ ਸੇਵਾ ਕੀਤੀ ਜਾ ਸਕਦੀ ਹੈ। ਔਰ ਮੈਂ ਅੱਜ ਮੰਤਰੀ ਜੀ ਦੇ ਸਾਹਮਣੇ ਤੁਹਾਨੂੰ ਇੱਕ ਕਮਿਟਮੈਂਟ ਕਰ ਰਿਹਾ ਕਿ ਸਭ ਤੋਂ ਬੈਸਟ, ਸਭ ਤੋਂ ਸਸਤਾ ਔਰ ਸਭ ਤੋਂ ਬਿਹਤਰੀਨ ਇਲਾਜ ਪਰਿਵਾਰ ਦੀ ਤਰਫੋਂ ਜਿਹੜਾ ਹੁੰਦਾ ਹੈ, ਮਾਰਕੀਟ ਦੇ ਪੱਚੀ ਪਰਸੈਂਟ ਇਲਾਜ ਹੁੰਦੇ ਨੇ, ਚਾਹੇ ਉਹ ਕੋਈ ਵੀ ਬਿਮਾਰੀ ਹੋ, ਹਾਰਟ ਦੀ ਸਰਜਰੀ ਹੋਏ, ਕੋਈ ਸਰਜਰੀ ਹੋਏ, ਕੋਈ ਕਿਸੇ ਕੋਲ ਅਗਰ ਕਾਰਡ ਹੈ ਤੇ ਇੱਕ ਰੁਪਿਆ ਲਗਾਉਣ ਦੀ ਜ਼ਰੂਰਤ ਨਹੀਂ ਆ। ਆਓ ਆਪਣਾ ਸਰਜਰੀ ਕਰਾਓ, ਜਾਓ, ਕਿਉਂਕਿ ਹੁਣ ਮੇਰਾ ਨਹੀਂ ਖਿਆਲ ਹੈ ਕੋਈ ਬਾਹਰੋਂ ਕਿਸੇ ਵੀ ਚੀਜ਼ ਦੀ ਜ਼ਰੂਰਤ ਹੈਗੀ ਹੈ। ਇੱਥੇ ਇੱਕੀ ਡਿਪਾਰਟਮੈਂਟ ਨੇ, ਪੂਰੇ ਦੀ ਪੂਰੇ ਡਾਕਟਰ, ਪੂਰੇ ਦੇ ਪੂਰੇ ਇਕਵਿਪਮੈਂਟ ਸਾਰਾ ਅਵੇਲੇਬਲ ਹੈਗਾ। ਇੱਕ ਵਾਰੀ ਫਿਰ ਮੇਰੇ ਸਾਰੇ ਵਾਈਟ ਮੈਡੀਕਲ ਕਾਲਜ ਦੀ ਸਟਾਫ ਦੀ ਤਰਫੋਂ, ਮੇਰੀ ਤਰਫੋਂ, ਮੰਤਰੀ ਜੀ ਦਾ, ਮੇਰੇ ਪ੍ਰੈਸ ਵਾਲਿਆਂ ਦਾ, ਮੀਡੀਆ ਲੋਕੀ ਜਿਹੜੇ ਮੇਰੇ ਦੋਸਤ ਭਰਾ ਆਏ ਨੇ ਇੱਥੇ, ਐਡਮਿਨਿਸਟ੍ਰੇਸ਼ਨ, ਸਾਰਿਆਂ ਦਾ ਦਿਲ ਦੀ ਗਹਿਰਾਈ ਤੋਂ ਇੱਕ ਵਾਰੀ ਫਿਰ ਧੰਨਵਾਦ ਕਰਦਾ। ਮੰਤਰੀ ਜੀ, ਬਲੀਵ ਕਰੋ, ਜਦੋਂ ਆਕਸੀਜਨ ਨਹੀਂ ਮਿਲਦੀ ਸੀਗੀ, ਮੇਰੇ ਅੱਖਾਂ ਦੇ ਸਾਹਮਣੇ ਲੋਕੀ ਮਰੇ, ਬੜਾ ਦੁੱਖ ਹੁੰਦਾ ਹੈ। ਤੇ ਜਦੋਂ ਅਸੀਂ ਪ੍ਰਣ ਕੀਤਾ ਸੀਗਾ ਕਿ ਇਸ ਹਲਕੇ ਨੂੰ ਇੱਕ ਚੰਗਾ ਵੱਡਾ ਨਿਆ ਪਲਾਂਟ ਦਿਆਂਗੇ, ਉਹ ਅੱਜ ਅਸੀਂ ਦੇ ਦਿੱਤਾ। ਔਰ ਨਸੀਬ ਦੀ ਗੱਲ ਹੈ ਕਿ ਮੇਰੇ ਹਲਕੇ ਦੇ ਮੰਤਰੀ ਜੀ ਨੇ ਉਦਘਾਟਨ ਕੀਤਾ, ਸਭ ਤੋਂ ਖੁਸ਼ੀ ਦੀ ਗੱਲ ਹੈ। ਇਹਨਾਂ ਵਾਸਤੇ, ਸਾਰਿਆਂ ਵਾਸਤੇ ਮੈਂ ਤਾਲੀਆਂ ਮਾਰਨ ਨੂੰ ਤੁਹਾਨੂੰ ਕਹਾਂਗਾ ਕਿ ਇਹਨਾਂ ਦਾ ਸੇਵਾ ਇਸ ਹਲਕੇ ਵਾਸਤੇ ਚੌਵੀ ਘੰਟੇ ਹਾਜ਼ਰ ਰਹਿੰਦੀ ਹੈ।
ਉਹਨਾਂ ਨੇ ਕਿਹਾ ਕਿ ਇਸ Oxygen Plant ਵਿੱਚ ਬਾਰਾਂ ਸੌ ਗੈਸ ਸਿਲੰਡਰ ਮੌਕੇ ਦੇ ਉੱਤੇ ਮੌਜੂਦ ਰਹਿਣਗੇ। ਉਹਨਾਂ ਦੱਸਿਆ ਕਿ ਕੋਵਿਡ ਦੇ ਸਮੇਂ ਦੌਰਾਨ ਵੀ ਇਸ ਕਾਲਜ ਦੇ ਵੱਲੋਂ ਪ੍ਰਸ਼ਾਸਨ ਨੂੰ ਬਹੁਤ ਸਹਿਯੋਗ ਕੀਤਾ ਗਿਆ ਸੀ। ਉਹਨਾਂ ਨੇ ਲੋਕਾਂ ਨੂੰ ਅਪੀਲ ਕਰਦਿਆਂ ਕਿਹਾ ਕਿ ਜ਼ਿਆਦਾ ਤੋਂ ਜ਼ਿਆਦਾ ਰੁੱਖ ਵੀ ਲਗਾਏ ਜਾਣ ਤਾਂ ਜੋ ਵਾਤਾਵਰਣ ਨੂੰ ਸ਼ੁੱਧ ਰੱਖਿਆ ਜਾ ਸਕੇ। ਇਸ ਦੌਰਾਨ ਉਹਨਾਂ ਨੇ ਲੋਕਾਂ ਨੂੰ ਸਾਲ ਵਿੱਚ ਆਉਣ ਵਾਲੇ ਆਪਣੇ ਖਾਸ ਦਿਨਾਂ ਦੇ ਉੱਤੇ ਰੁੱਖ ਲਗਾਉਣ ਦੀ ਅਪੀਲ ਵੀ ਕੀਤੀ। Jagbani ਟੀਵੀ ਲਈ ਅਨਮੋਲ ਸ਼ਰਮਾ ਦੀ ਰਿਪੋਰਟ।